ਦੋਸਤੋ, ਜੇਕਰ ਤੁਸੀਂ ਕਿਸੇ ਰੁਜ਼ਗਾਰ ਦੀ ਭਾਲ ਦੇ ਵਿੱਚੋਂ, ਕਿਸੇ ਨੌਕਰੀ ਦੀ ਭਾਲ ਦੇ ਵਿੱਚੋਂ ਜਾਂ ਕੋਈ ਕੰਮਕਾਰ ਦੇ ਭਾਲ ਦੇ ਵਿੱਚੋਂ ਜਾਂ ਤੁਸੀਂ ਆਪਣਾ ਕੰਮ ਖੁਦ ਕਰਨਾ ਚਾਹੁੰਦੇ ਹੋ, ਅੱਜ ਅਸੀਂ ਤੁਹਾਡੇ ਵਾਸਤੇ ਇੱਕ ਸੰਸਥਾ ਬਹੁਤ ਸਾਰੇ ਕੋਰਸ ਕਰਵਾ ਰਹੇ ਨੇ ਔਰ ਸਾਰੇ ਕੋਰਸ ਉਹ ਫ੍ਰੀ ਆਫ ਕਾਸਟ ਕਰਵਾ ਰਹੇ ਨੇ ਔਰ ਕੋਰਸ ਵੀ ਤੁਹਾਡੀ ਚੁਆਇਸੇਬਲ ਹੋਣਗੇ, ਨਾ ਕਿ ਸੰਸਥਾ ਦੇ ਅਕੋਰਡਿੰਗ। ਜਿਹੜੇ ਕੋਰਸਾਂ ਦੇ ਵਿੱਚ ਤੁਸੀਂ ਇੰਟਰਸਟ ਰੱਖਦੇ ਹੋ, ਤੁਸੀਂ ਕਰਨਾ ਚਾਹੁੰਦੇ ਹੋ, ਚਾਹੇ ਕੋਈ ਲੇਡੀਜ਼ ਆ, ਚਾਹੇ ਕੋਈ ਜੈਂਟਸ ਆ, ਬਿਲਕੁਲ ਹੀ ਫ੍ਰੀ। ਜੇਕਰ ਤੁਸੀਂ ਉਹ ਕੋਰਸ ਉੱਥੇ ਰਹਿ ਕੇ ਕਰੋਗੇ ਤਾਂ ਵੀ ਤੁਹਾਡਾ ਕੋਈ ਖਰਚ ਨਹੀਂ, ਜਾਂ ਜਿੱਦਾਂ ਦਾ ਵੀ ਉਹਨਾਂ ਦਾ ਸ਼ਡਿਊਲ ਹੈ। ਮੇਰਾ ਕਹਿਣ ਦਾ ਭਾਵ ਇਹ ਹੈ ਵੀ ਜਿੰਨੇ ਵੀ ਤੁਸੀਂ ਨੇ ਕੋਰਸ ਕਰਨੇ ਨੇ, ਸਾਰੇ ਫ੍ਰੀ ਆਫ ਕਾਸਟ, ਕੋਈ ਫੀਸ ਨਹੀਂ ਭਰਨੀ, ਨਾ ਕੋਈ ਰਹਿਣ ਦਾ ਖਰਚਾ, ਨਾ ਕੋਈ ਫੀਸ ਦਾ ਖਰਚਾ। ਤੇ ਸਿਰਫ ਸਿਰਫ ਇੱਕੋ ਆ ਕਿ ਤੁਸੀਂ ਆਪਣੇ ਹੁਨਰ ਨੂੰ, ਆਪਣੀ ਕਲਾ ਨੂੰ ਤੇਜ਼ ਕਰਨਾ, ਜਿਹਦੇ ਜਰੀਏ ਤੁਸੀਂ ਆਪਣਾ ਇਨ ਫਿਊਚਰ ਦੇ ਵਿੱਚ ਇੱਕ ਬਹੁਤ ਵੱਡਾ ਬਿਜ਼ਨਸ ਬਿਲਡ ਕਰ ਸਕਦੇ ਹੋ। ਤੇ ਮੈਕਸਿਮਮ ਤੇ ਮੈਕਸਿਮਮ ਵੀਡੀਓ ਸ਼ੇਅਰ ਜ਼ਰੂਰ ਕਰਨੀ ਹੈ, ਕਿਉਂਕਿ ਆਪਣੇ ਬਹੁਤ ਸਾਰੇ ਬੱਚੇ ਇਦਾਂ ਦੇ ਬੈਠੇ ਨੇ ਜਿਨ੍ਹਾਂ ਨੂੰ ਇਹ ਕੋਰਸ ਕਰਵਾਉਣ ਦੀ ਲੋੜ ਆ, ਕਿਉਂਕਿ ਜੇਕਰ ਉਹ ਕੋਰਸ ਕਰ ਲੈਣਗੇ ਤਾਂ ਆਮ ਜਿਹੀ ਗੱਲ ਆ ਕਿ ਉਹ 15 ਤੋਂ 20 ਹਜ਼ਾਰ ਰੁਪਇਆ ਘਰ ਬੈਠੇ ਆਪਦੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਨੇ। ਤੇ ਜੇਕਰ ਉਹ ਕੋਈ ਬੰਦਾ ਪਹਿਲਾਂ ਕਰ ਰਿਹਾ ਤਾਂ ਆਪਣੀ ਆਮਦਨ ਨੂੰ ਹੋਰ ਵੀ ਵਧਾ ਸਕਦਾ। ਸੋ ਕਮੈਂਟ ਕਰਕੇ ਦੱਸਿਓ ਵੀ ਇਹ ਸੰਸਥਾ ਕਿਹੜੀ ਆ। ਇਹ ਸੰਸਥਾ ਹੈਗੀ ਆ ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾਨ, ਜਿਹਨੂੰ R seti Patiala. ਇਹਦਾ ਆਪਾਂ ਅੱਗੇ ਐਡਰੈਸ ਦੀ ਵੀ ਗੱਲ ਕਰਾਂਗੇ ਤੇ ਕੋਰਸਾਂ ਬਾਰੇ ਵੀ ਗੱਲ ਕਰ ਰਹੇ ਹਾਂ। ਇਹ ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾ, ਇਹ ਭਾਰਤ ਸਰਕਾਰ ਦੁਆਰਾ ਇੱਕ ਚਲਾਈ ਗਈ ਯੋਜਨਾ। ਇਹਦੇ ਵਿੱਚ ਰਾਜ ਸਰਕਾਰ ਵੀ ਆਉਂਦੀ ਆ ਤੇ ਬੈਂਕਾਂ ਦੀ ਵੀ ਇਹਦੇ ਵਿੱਚ ਭਾਗੀਦਾਰੀ ਹੈਗੀ ਆ। ਜਦੋਂ ਤੁਸੀਂ ਇੱਥੋਂ ਕੋਰਸ ਕਰਕੇ ਆਓਗੇ, ਤੁਹਾਨੂੰ ਇੱਕ ਬਕਾਇਦਾ ਸਰਟੀਫਿਕੇਟ ਮਿਲੂਗਾ। ਤੇ ਉਸ ਤੋਂ ਬਾਅਦ ਜੇਕਰ ਤੁਸੀਂ ਆਪਣਾ ਕੰਮ ਕਰਨਾ ਚਾਹੁੰਦੇ ਹੋ ਆਪਣਾ ਖੁਦ ਵੀ, ਹਾਂ ਮੈਂ ਕੋਈ ਮੰਨ ਲਓ ਅਚਾਰ ਬਣਾਉਣ ਦਾ ਕੰਮ ਕਰ ਲਿਆ। ਤੇ ਪਹਿਲਾਂ ਆਪਾਂ ਤੁਹਾਡੇ ਨਾਲ ਥੋੜ੍ਹੀ ਜਿਹੀ ਕੋਰਸਾਂ ਦੀ ਜਾਣਕਾਰੀ ਸਾਂਝੀ ਕਰੀਏ ਤਾਂ ਬਹੁਤ ਸਾਰੇ ਕੋਰਸ ਨੇ। ਜੇਕਰ ਮੈਂ ਸਾਰੇ ਕੋਰਸਾਂ ਦੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਾਂਗਾ ਤਾਂ ਮੈਨੂੰ ਲੱਗਦਾ ਵੀ 5 ਤੋਂ 7 ਮਿੰਟ ਲੱਗਣਗੇ। ਇੰਨੇ ਫ੍ਰੀ ਆਫ ਕਾਸਟ ਇਹ ਕੋਰਸ ਕਰਵਾ ਰਹੇ ਨੇ। ਜਿਵੇਂ ਕਈ ਵਾਰੀ ਮਤਲਬ ਖੇਤੀਬਾੜੀ ਦੇ ਨਾਲ ਇੰਟਰਸਟ ਰੱਖਦੇ ਨੇ, ਜਿਵੇਂ ਗਾਵਾਂ ਮੱਝਾਂ ਪਾਲਣ ਦਾ ਹੋ ਗਿਆ ਤੇ ਮਧੂਮੱਖੀ ਦਾ ਹੋ ਗਿਆ, ਫਲਾਂ ਦਾ ਹੋ ਗਿਆ, ਜਿਵੇਂ ਮਸ਼ਰੂਮ ਜਦੋਂ ਸਰਦੀ ਆ ਜਾਂਦੀ, ਇੱਕ ਟ੍ਰੈਂਡਿੰਗ ਸਾਡੀ ਇਹ ਖੇਤੀ ਹੈ, ਕੈਸ਼ ਦੀ ਵੀ ਖੇਤੀ ਹੈ, ਠੀਕ ਆ। ਹਰੇਕ ਬੰਦਾ ਇਹਨੂੰ ਕਰਨਾ ਚਾਹੁੰਦਾ, ਪਰ ਜਦੋਂ ਸਾਨੂੰ ਜਾਣਕਾਰੀ ਨਹੀਂ ਹੁੰਦੀ ਤਾਂ ਸਾਨੂੰ ਉਸ ਕਰਕੇ ਪ੍ਰੋਪਰ ਜਿਹੜੀ ਉਹਦੀ ਆਮਦਨ ਆ ਅਸੀਂ ਉਹ ਲੈ ਨਹੀਂ ਸਕਦੇ। ਪੋਲੀ ਹਾਊਸ ਦਾ ਕੰਮ ਕਰਨਾ ਚਾਹੁੰਦੇ ਆ, ਜਿਵੇਂ ਲੇਡੀਜ਼ ਨੇ, ਜਾਂ ਬਿਊਟੀ ਪਾਰਲਰ ਦਾ ਕਰਨਾ ਚਾਹੁੰਦੇ ਨੇ, ਜਾਂ ਕੋਈ ਬਿਜਲੀ ਦਾ ਜਾਂ ਕੋਈ ਹੋਰ ਮਕੈਨੀਕਲ, ਜਿਹੜੇ ਬੱਚੇ ਖਾਸ ਕਰਕੇ ਉਹ ਬੱਚਿਆਂ ਦੇ ਲਈ ਵੀ ਇਹ ਵੀਡੀਓ ਬਹੁਤ ਬੈਨੀਫਿਟ ਕਰੇਗੀ ਜੋ ਬੱਚੇ ਬਾਹਰ ਜਾਣਾ ਚਾਹੁੰਦੇ ਨੇ।
ਕਿਉਂਕਿ ਹੁਣ ਲੋਕਾਂ ਦਾ ਹਰੇਕ ਦਾ ਜਵਾਬ ਆ ਗਿਆ ਕਿ ਫੋਰਨ ਕੰਟਰੀਆਂ 'ਚ ਉਹ ਬੱਚੇ ਜਲਦੀ ਕਾਮਯਾਬ ਹੋ ਰਹੇ ਨੇ ਜਿਹੜੇ ਬੱਚੇ ਸਾਡੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਆਪਣੇ ਕਲਾ ਜਾਂ ਆਪਣੇ ਹੁਨਰ ਨੂੰ ਇੱਥੇ ਸਿੱਖ ਕੇ ਜਾ ਰਹੇ ਨੇ। ਚਾਹੇ ਕੋਈ ਪਲੰਬਰ ਦਾ ਕੰਮ ਆ ਜਾਂ ਕੋਈ ਬਿਜਲੀ ਦਾ ਜਾਂ ਕੋਈ ਏਸੀ ਦਾ, ਕਿਸੇ ਵੀ ਟੈਕਨੀਕਲ ਦਾ ਆਪਾਂ ਕੰਮ ਕਰੀਏ ਤਾਂ ਤੁਸੀਂ ਇੱਧਰੋਂ ਸਿੱਖ ਸਕਦੇ ਹੋ। ਮੋਬਾਈਲ ਰਿਪੇਅਰ ਦਾ ਕੰਮ ਹੋ ਗਿਆ, ਕੋਈ ਘਰੇ ਮੰਨ ਲਓ ਜਿਵੇਂ ਅਚਾਰ ਬਣਾਉਣ ਦਾ ਕੰਮ ਹੋ ਗਿਆ, ਮਤਲਬ ਹੋਰ ਵੀ ਇਹਦੇ ਵਿੱਚ ਬਹੁਤ ਸਾਰੇ ਕੋਰਸ ਨੇ। ਇਹ ਜਿੰਨੇ ਵੀ ਕੋਰਸ ਨੇ ਤੁਹਾਡੇ ਇੰਟਰਸਟ ਤੇ ਡਿਪੈਂਡ ਨੇ, ਨਾ ਕਿ ਉਹਨਾਂ ਦੇ ਵੱਲੋਂ। ਜਿਹੜੀਆਂ ਸਾਡੀਆਂ ਭੈਣਾਂ ਨੇ ਜਾਂ ਉਹ ਬੁਟੀਕ ਦਾ ਕੋਰਸ ਕਰਨਾ ਚਾਹੁੰਦੀਆਂ ਨੇ, ਬਿਊਟੀ ਪਾਰਲਰ ਦਾ ਕਰਨਾ ਚਾਹੁੰਦੀਆਂ ਨੇ ਜਾਂ ਕੋਈ ਕੰਪਿਊਟਰ ਬੇਸ ਦਾ, ਬਹੁਤ ਵਧੀਆ ਪੈਸੇ ਕਮਾ ਸਕਦੇ ਆ, ਪਰ ਉਹਦੇ ਲਈ ਸਾਨੂੰ ਟ੍ਰੇਨਿੰਗ ਹੋਣੀ ਜ਼ਰੂਰੀ ਹੈ। ਇਹ ਸੰਸਥਾ ਤੁਹਾਨੂੰ ਬਕਾਇਦਾ ਇੱਕ ਟ੍ਰੇਨਿੰਗ ਦੇਗੀ ਵੀ ਜਿੰਨੇ ਟਾਈਮ ਦਾ ਕੋਰਸ ਹੋਏਗਾ। ਇਹ ਕੋਰਸ ਇਹਨਾਂ ਦੀ ਇੱਕ ਖਾਸੀਅਤ ਹੈ ਕਿ ਜਿੰਨੇ ਵੀ ਕੋਰਸ ਕਰ ਰਹੇ ਨੇ, ਚਾਹੇ ਕੋਈ ਲੇਡੀਜ਼ ਆ ਚਾਹੇ ਕੋਈ ਜੈਂਟਸ ਆ, ਉਹ ਕੋਰਸ ਤੁਸੀਂ ਫ੍ਰੀ ਆਫ ਕਾਸਟ ਕਰੋਗੇ। ਚਾਹੇ ਤੁਸੀਂ ਉਹ ਉੱਥੇ ਰਹੋ ਚਾਹੇ ਤੁਸੀਂ ਆਪਣੇ ਘਰੇ ਰਹੋ, ਪਰ ਤੁਹਾਡੀ ਹਾਜ਼ਰੀ ਉੱਥੇ ਮਿਨੀਮਮ 99% ਹੋਣੀ ਜ਼ਰੂਰੀ ਆ, ਫੇਰ ਹੀ ਅਸੀਂ ਕਿਸੇ ਚੀਜ਼ ਨੂੰ ਚੰਗੀ ਤਰ੍ਹਾਂ ਸਮਝਾਂਗੇ। ਤੇ ਬੱਚੇ ਉਹਨਾਂ ਦੀ ਉਮਰ 18 ਤੋਂ 45 ਸਾਲ ਹੋਣੀ ਜ਼ਰੂਰੀ ਆ। ਤੇ ਉਸ ਤੋਂ ਬਾਅਦ ਉਮਰ ਆ ਗਿਆ ਤੇ ਲੋਕੇਸ਼ਨ ਮੈਂ ਇੱਕ ਵਾਰੀ ਫੇਰ ਰਿਪੀਟ ਕਰ ਰਿਹਾ, ਪਿੰਡ ਜੱਸੋਵਾਲ, ਭਾਦਸੋਂ ਰੋਡ, ਨੇੜੇ ਜਸ਼ਨ ਪੈਲਸ, ਪਟਿਆਲਾ ਵਿਖੇ। ਸੋ ਇਹਨਾਂ ਦਾ ਫੋਨ ਨੰਬਰ ਵੀ ਨੀਚੇ ਮੈਂਸ਼ਨ ਹੋ ਰਿਹਾ ਤੇ ਜਿਹੜੀ ਇਹ ਸਿਖਲਾਈ ਸੰਸਥਾ, ਇਹਦੀਆਂ ਤਸਵੀਰਾਂ ਵੀ ਤੁਸੀਂ ਨਾਲ ਹੁੰਦੇ ਦੇਖ ਹੀ ਰਹੋਗੇ ਤੇ ਉਹ ਵੀ ਨਾਲ ਅਸੀਂ ਨੇ ਅਟੈਚ ਕੀਤੀਆਂ ਨੇ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਕੋਈ ਵੀ ਕੋਰਸ ਕਰਕੇ ਆਓਗੇ, ਤੁਹਾਨੂੰ ਬਕਾਇਦਾ ਇੱਕ ਸਰਟੀਫਿਕੇਟ ਦਿੱਤਾ ਜਾਊਗਾ। ਜਿਹੜੇ ਵੀਰ ਸਾਡੇ ਪੰਜਾਬ ਦੇ ਵਿੱਚ ਇਸ ਕੋਰਸਾਂ ਦੇ ਜ਼ਰੀਏ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਨੇ, ਮੰਨ ਲਓ ਕਿਸੇ ਨੇ ਕੰਪਿਊਟਰ ਦੀ ਦੁਕਾਨ ਕਰ ਲਈ ਜਾਂ ਕੋਈ ਬੁਟੀਕ ਦੀ ਕਰ ਲਈ ਜਾਂ ਕੋਈ ਬਿਊਟੀ ਪਾਰਲਰ ਦੀ ਕਰ ਲਈ ਜਾਂ ਕੋਈ ਆਪਦਾ ਖੇਤੀ ਦਾ ਬਿਜ਼ਨਸ ਬੰਦਾ ਸ਼ੁਰੂ ਕਰ ਰਿਹਾ, ਤਾਂ ਇਹਨਾਂ ਦੇ ਨਾਲ ਬੈਂਕਾਂ ਦੀ ਵੀ ਅਟੈਚਮੈਂਟ ਬਹੁਤ ਆ। ਉਹ ਤੁਹਾਨੂੰ ਬੈਂਕਾਂ ਵੱਲੋਂ ਵੀ ਕੋਈ ਲੋਨ ਦੀ ਫੈਸਿਲਿਟੀ ਆ ਜਾਂ ਕੋਈ ਛੋਟੇ ਕਰਜ਼ੇ ਦੀ ਫੈਸਿਲਿਟੀ ਹੈ ਜਾਂ ਜਿੱਦਾਂ ਦੀ ਵੀ ਤੁਹਾਡੀ ਕੋਈ ਜ਼ਰੂਰਤਾਂ ਨੇ, ਤਾਂ ਉਹ ਵੀ ਇਹ ਪ੍ਰੋਵਾਈਡ ਕਰਾਉਣ ਦੇ ਵਿੱਚ ਤੁਹਾਡੀ ਕਾਫੀ ਸਾਰੀ ਮਦਦ ਕਰ ਰਹੇ ਨੇ। ਸੋ ਇਹਦੇ ਨਾਲ ਕੀ ਕੀ ਸਾਨੂੰ ਦਸਤਾਵੇਜ਼ ਹੋਣੇ ਜ਼ਰੂਰੀ ਨੇ, ਕਿਹੜੇ ਕਿਹੜੇ ਕੋਰਸਾਂ ਦੇ ਲਈ ਕੀ ਕੀ ਸਾਨੂੰ ਸਰਟੀਫਿਕੇਟ ਦੀ ਹੋਣ ਦੀ ਜ਼ਰੂਰਤ ਆ, ਉਹਦੀ ਇਹ ਮੇਰੇ ਲਈ ਇੱਕ ਪੇਜ ਹੈ, ਇਹਨਾਂ ਦਾ ਪੂਰਾ ਐਡਰੈਸ ਲਿਖਿਆ ਹੋਇਆ ਤੇ ਫੋਨ ਨੰਬਰ ਵੀ ਹੈ, ਸਾਰੀਆਂ ਨਾ ਉੱਪਰ ਇਹਨਾਂ ਦੀਆਂ ਹਦਾਇਤਾਂ ਲਿਖੀਆਂ ਹੋਈਆਂ ਨੇ। ਜਿੰਨੀਆਂ ਵੀ ਹਦਾਇਤਾਂ ਨੇ ਤਕਰੀਬਨ 99% ਆਪਣੇ ਜਿੰਨੇ ਵੀ ਬੰਦੇ ਹੈਗੇ ਨੇ 18 ਤੋਂ 45 ਸਾਲ ਦੇ ਵਿੱਚ, ਜੇ ਕੋਈ ਲੇਡੀਜ਼ ਹੈ ਜਾਂ ਜੈਂਟਸ ਆ, ਇਹਨਾਂ ਦੀਆਂ ਜਿਹੜੀਆਂ ਆਪਾਂ ਕਹਿ ਦਈਏ ਵੀ ਹਦਾਇਤਾਂ ਨੇ ਜਾਂ ਕੁਝ ਕੰਡੀਸ਼ਨ ਨੇ, ਉਹ ਹਰੇਕ ਬੰਦੇ ਕੋਲ ਹੈਗੀਆਂ ਨੇ। ਕੋਈ ਬਹੁਤੀਆਂ ਵੱਡੀਆਂ ਨਹੀਂ, ਸਿੰਪਲ ਜਿਹੀਆਂ ਨੇ। ਘਰ ਘਰ ਰੁਜ਼ਗਾਰ ਦੇਣ ਦੇ ਲਈ ਇਹ ਸੰਸਥਾ ਬਹੁਤ ਵੱਡਾ ਇੱਕ ਉਪਰਾਲਾ ਕਰ ਰਹੀ ਆ ਕਿ ਜਿਹੜੀਆਂ ਲੜਕੀਆਂ ਆਪਣੇ ਹੁਨਰ ਨੂੰ ਲੈ ਕੇ ਘਰੇ ਨਮੋਸ਼ੀ ਦੀ ਜ਼ਿੰਦਗੀ 'ਚ ਬੈਠੇ ਨੇ ਜਾਂ ਬੱਚੇ ਆਪਣੀ ਜ਼ਿੰਦਗੀ ਨੂੰ ਲੈ ਕੇ ਪਛਤਾਵਾ ਕਰੀ ਜਾਂਦੇ ਨੇ, ਮੇਰੇ ਲਈ ਇਹ ਹੁਨਰ ਆ, ਇਹ ਹੋਰ ਹੁਨਰ ਨੂੰ ਚਮਕਾ ਰਹੇ ਨੇ, ਸਿਉਣੇ ਤੇ ਸੁਹਾਗੇ ਵਾਲੀ ਗੱਲ ਕਰ ਰਹੇ ਨੇ ਤੇ ਘਰੇ ਬੈਠੇ ਤੁਸੀਂ ਆਰਾਮ ਨਾਲ ਵਧੀਆ ਪੈਸਾ ਕਮਾ ਸਕਦੇ ਹੋ। ਤਾਂ ਇਹਦੇ ਵਿੱਚ ਅਸੀਂ ਕੋਰਸ ਵੀ ਤੁਹਾਡੇ ਨਾਲ ਮੈਂਸ਼ਨ ਕਰਤੇ, ਇਹ ਪੇਜ ਦੀ ਵੀ ਤੁਹਾਨੂੰ ਅਸੀਂ ਫੋਟੋ ਲਗਾ ਦਾਂਗੇ ਤੇ ਫੋਨ ਫਾੜ ਲਵੇ ਤੇ ਫੋਨ ਨੰਬਰ ਲਿਖਿਆ ਹੋਇਆ, ਉਹੀ ਫੋਨ ਨੰਬਰ ਅਸੀਂ ਵੀਡੀਓ 'ਚ ਮੈਂਸ਼ਨ ਕਰਾਂਗੇ। ਐਨੀ ਟਾਈਮ ਕਿਸੇ ਵੀ ਉੱਥੇ ਤੁਸੀਂ ਆਫੀਸਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ।
ਡਿਸਟ੍ਰਿਕਟ ਪਟਿਆਲਾ ਦੇ ਵਿੱਚ, ਪਿੰਡ ਜੱਸੋਵਾਲ, ਭਾਦਸੋਂ ਰੋਡ, ਨੇੜੇ ਜਸ਼ਨ ਪੈਲਸ। ਸੋ ਹੋਰ ਤੁਹਾਡਾ ਕੋਈ ਕਮੈਂਟ ਹੋਇਆ, ਤੁਹਾਡਾ ਕੋਈ ਸਵਾਲ ਹੋਇਆ ਤਾਂ ਵੀਡੀਓ ਦੇ ਨੀਚੇ ਸਾਨੂੰ ਕਮੈਂਟ ਕਰਕੇ ਦੱਸਣਾ, ਤਾਂ ਉਹ ਜਿੱਦਾਂ ਦਾ ਵੀ ਰਿਕੁਆਇਰਮੈਂਟ ਹੋਏਗੀ ਉਹਦਾ ਅਸੀਂ ਜਵਾਬ ਦੇ ਕੇ ਦੱਸਾਂਗੇ ਤੁਹਾਨੂੰ। ਤਾਂ ਕਮੈਂਟ ਕਰਕੇ ਜਰੂਰ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ ਤੇ ਮੈਕਸਿਮਮ ਤੇ ਮੈਕਸਿਮਮ ਵੀਡੀਓ ਸ਼ੇਅਰ ਜਰੂਰ ਕਰਨੀ ਹੈ, ਕਿਉਂਕਿ ਆਪਣੇ ਬਹੁਤ ਸਾਰੇ ਬੱਚੇ ਇਦਾਂ ਦੇ ਬੈਠੇ ਨੇ ਜਿਨ੍ਹਾਂ ਨੂੰ ਇਹ ਕੋਰਸ ਕਰਵਾਉਣ ਦੀ ਲੋੜ ਆ, ਕਿਉਂਕਿ ਜੇਕਰ ਉਹ ਕੋਰਸ ਕਰ ਲੈਣਗੇ ਤਾਂ ਆਮ ਜਿਹੀ ਗੱਲ ਆ ਕਿ ਉਹ 15 ਤੋਂ 20 ਹਜ਼ਾਰ ਰੁਪਈਆ ਘਰ ਬੈਠੇ ਆਪਦੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਨੇ ਤੇ ਜੇਕਰ ਉਹ ਕੋਈ ਬੰਦਾ ਪਹਿਲਾਂ ਕਰ ਰਿਹਾ ਤਾਂ ਆਪਣੀ ਆਮਦਨ ਨੂੰ ਹੋਰ ਵੀ ਵਧਾ ਸਕਦਾ। ਸੋ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕੋਈ ਨਵੀਂ ਵੀਡੀਓ ਦੇ ਨਾਲ ਤੇ ਤਦ ਤੱਕ ਦਿਓ ਇਜਾਜ਼ਤ। Thank you.